ਲੋ, ਆਹ ਪੁਲਿਸ ਖੜੀ ਆ, ਆਹ ਦੇਖ ਲਓ ਤੁਹਾਡੇ ਸਾਹਮਣੇ। ਆਹ ਦੇਖੋ, ਆਹ ਕੱਢਤਾ, ਆਹ ਸਿੰਘਾਂ ਨੇ ਕੱਢਤਾ। ਆਹ ਲੈ ਗਏ, ਲੈ ਗਏ, ਦਿੱਲੀਏ ਆ ਗਏ। ਉਹ ਦਿੱਲੀਏ ਆ ਗਏ, ਤੇਰੀ ਹਿੱਕ ਤੇ ਚੜਨਗੇ ਜੱਟ, ਤੇਰੀ ਹਿੱਕ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਬਾਈ, ਗਲੇ ਖਰਾਬ ਹੋ ਗਏ ਸਾਡੇ। ਓ ਸ਼ੇਅਰ ਕਰੋ, ਸ਼ੇਅਰ। ਆ ਪੰਜਾਬ ਦੀ ਜਵਾਨੀ ਆਉਂਦਾ ਇੱਕ ਹੋਰ ਬੱਬਰ ਸ਼ੇਰ ਖਿੱਚੀ। ਓਏ ਪੰਜਾਬ ਨੂੰ ਡੱਕ ਕੇ ਦਿਖਾਉਣ ਪੰਜਾਬ ਨੂੰ। ਆਹ ਆਉਂਦੇ ਜੱਟ। ਆ ਦੂਰ ਨਹੀਂ ਦਿੱਲੀ, 25 ਕਿਲੋਮੀਟਰ ਆ ਇੱਥੋਂ ਸਿਰਫ। ਓਏ ਮੋਦੀ ਸਰਕਾਰ ਦੇ ਆ ਵੇਖ ਲਓ ਟਟਪੂੰਜੀਏ ਖੜੇ। ਆਹ ਖੜੀ ਆ ਸਾਰੀ, ਇੱਕ ਤਮਾਸ਼ਾ ਦੇਖਦੇ ਪਏ ਨੇ। ਕੋਈ ਵਸ ਨਹੀਂ ਚੱਲਿਆ ਪੰਜਾਬ ਅੱਗੇ ਇਹਨਾਂ ਦਾ, ਕੋਈ ਵਸ ਨਹੀਂ ਚੱਲਿਆ। ਉਹ ਸ਼ੇਅਰ ਕਰੀ ਚੱਲੋ ਮੇਰੇ ਵੀਰੋ, ਸ਼ੇਅਰ। ਆ ਆਪਣਾ ਮਨਿੰਦਰ ਬਾਈ, ਸਵੇਰ ਦੇ 4 ਵਜੇ ਤੋਂ ਇੱਥੇ ਬੈਰੀਕੇਡ ਹਟਾਉਂਦੇ ਆ। ਹਰਜਿੰਦਰ ਵੀਰਾ ਆਪਣਾ, ਆ ਗੁਰੂ ਕੇ ਲੰਗਰ, ਉਹ ਆ ਪੰਜਾਬ ਹੈ ਸਾਡਾ, ਆ ਪੰਜਾਬ। ਉਹ ਲੰਗਰਾਂ ਦੀ ਸੇਵਾ ਨਾਲ ਦੀ ਨਾਲ ਜਾਊਗੀ। ਉਹ ਮੋਦੀਆ ਗਲਤ ਪੰਗਾ ਲੈ ਲਿਆ। ਉਹ ਮੋਦੀਆ ਤੇਰੀ ਕਬਰ ਪੁੱਟਣ ਆ ਗਏ ਓ ਜੱਟ। ਆਓ ਜਾਂਦੇ ਬੱਬਰ ਸ਼ੇਰ ਪੰਜਾਬ ਦੇ। ਆ ਇੰਨਾ ਬੈਰੀਕੇਡ ਬਣਾਉਣ ਲੱਗਿਆ ਇਹਨਾਂ ਨੇ ਕਰੇਨਾਂ ਲਿਆਂਦੀਆਂ, ਕਰੇਨਾਂ। ਤੇ ਪੰਜਾਬ ਦੇ ਜੱਟਾਂ ਨੇ ਸਵੇਰ ਤੋਂ ਹੱਥਾਂ ਦੇ ਨਾਲ, ਹੱਥਾਂ ਦੇ ਨਾਲ ਪੱਟਿਆ, ਹੱਥਾਂ ਦੇ ਨਾਲ। ਬਾਈ, ਇਹਦੇ 'ਚ ਕੋਈ ਮਾਣ ਨਹੀਂ, ਇਹ ਪੰਜਾਬ ਹੈ, ਪੰਜਾਬ। ਆਓ ਜਾਂਦੇ, ਆਓ ਜਾਂਦੇ। ਓ ਲਾ ਲਓ ਜ਼ੋਰ, ਓ ਲਾ ਲਓ ਜ਼ੋਰ, ਤੁਸੀਂ ਲਾ ਲਓ, ਓ ਲਾ ਲਓ ਜ਼ੋਰ। ਉਹ ਟਿੱਪਰ ਇਹਨਾਂ ਨੇ ਖਿਲਾਰੇ ਸੀ ਮਿੱਟੀ ਦੇ ਭਰ ਕੇ ਵੀ ਧੱਕਾ ਲਾ ਕੇ ਨਹੀਂ ਖਾਲੀ ਹੋਣੇ। ਉਹ ਉਹਨਾਂ ਨੂੰ ਆਪ ਹੀ ਤੋਰਨੇ ਪੈ ਗਏ। ਉਹ ਤਮਾਸ਼ਾ ਵੇਖਦੀ ਖੜੀ ਪੁਲਿਸ। ਮੋਦੀਆ ਕਰ ਲੈ ਤਿਆਰੀ ਤੇ ਮੋਦੀ ਭਗਤ ਵੀ ਕਰ ਲੈਣ ਤਿਆਰੀ, ਚੜਨਗੇ ਹਿੱਕ ਤੇ। ਆਓ ਆਉਂਦੇ ਜੱਟਾਂ ਦੇ ਜਹਾਜ਼, ਆਓ ਜਾਂਦੇ ਹੀ। ਲਾਈਨ ਵੇਖ ਲਓ ਵੀਰੋ, ਮੁਰਥਲ ਤੋਂ ਲੈ ਕੇ ਕਰਨਾਲ ਤੋਂ ਪਿੱਛੋਂ ਤੱਕ ਟਰੈਕਟਰ ਖੜਾ ਹੈ। 10,000 ਦੀ ਸੰਖਿਆ ਤੋਂ ਉੱਤੇ ਸਾਧਨ ਹੈ, 10 ਲੱਖ ਬੰਦਾ ਹੈ। ਵੀਰੇ, ਮੈਂ ਤਾਂ ਬੋਲਦਾ ਪਿਆ, ਖੁਸ਼ੀ ਹੋਈ ਸਭ ਤੋਂ ਵੱਧ ਅੱਜ ਇੱਥੇ ਖੜ੍ਹੇ ਆ ਇੱਥੇ। ਆਓ ਆਉਂਦੇ ਬੱਬਰ ਸ਼ੇਰ, ਸਾਰੀ ਰਾਤ ਸੜਕਾਂ ਤੇ ਕੱਟੀ, ਹੁਣ ਦਿੱਲੀ ਦੇ ਵਿੱਚ ਕੱਟਣਗੇ ਜਾ ਕੇ ਦਿੱਲੀ 'ਚ। ਆਓ ਆਉਂਦੀਆਂ ਗੱਡੀਆਂ, ਓ ਬੱਲੇ, ਕੱਢ ਤੇ ਧਮੱਕੜ। ਬਸ ਵੀਰੇ, ਸਾਡਾ ਹੁਣ ਲਾਈਵ ਬੰਦ ਹੋਊਗਾ, ਕਿੱਥੋਂ ਹੋਊਗਾ ਇਹ ਪਤਾ ਨਹੀਂ। Save, save.
ਹੋ ਗਿਆ। ਲਓ ਜੀ, ਮੁਰਥਲ ਵਾਲਾ ਨਾਕਾ ਸਭ ਤੋਂ ਵੱਡਾ ਦੱਸਿਆ ਜਾਂਦਾ ਸੀ, ਪੰਜਾਬ ਦੀ ਜਵਾਨੀ ਨੇ ਪੱਟ ਕੇ ਮਾਰਿਆ।
ਟਰੈਕਟਰ ਆ ਰਹੇ ਨੇ।
ਉਹ ਕਰ ਗਏ ਟਰੈਕਟਰ ਐਂਟਰ, ਕਹਿੰਦੇ 15 ਕਿਲੋਮੀਟਰ ਦਾ ਜਾਮ ਹੈ।
ਸਤਿ
ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਫੜਾਈ, ਹੋਰ ਫੜਾਈ।
ਬੋਲ ਤੂੰ, ਮੈਂ ਤੈਨੂੰ ਇੱਧਰ।
ਪਹਿਲੀ ਵਾਰ ਲਾਈਵ ਆਏ ਆ, ਮੁਰਥਲ ਬੈਰੀਕੇਡ ਤੇ ਆਏ ਆ। ਆਹ ਦੇਖ ਲਓ, ਦੇਖ ਲਓ ਵੀਰੋ।
ਬੋਲੇ ਸੋ ਨਿਹਾਲ।
ਆਹ ਦੇਖ ਲਓ, ਦੇਖ ਲਓ ਬਾਈ, ਪਹਿਲੀ ਵਾਰ, ਪਹਿਲੀ ਵਾਰ ਲਾਈਵ ਆਏ ਆ, ਪਹਿਲੀ ਵਾਰ। ਮੁਰਥਲ ਨਾਕਾ ਸਭ ਤੋਂ ਵੱਡਾ ਦੱਸਿਆ ਜਾਂਦਾ ਸੀ, ਪੰਜਾਬ ਦੀ ਜਵਾਨੀ ਖੜ ਗਈ ਇਹਨਾਂ ਦੇ ਹਿੱਕਾਂ ਤੇ ਟਰੈਕਟਰ ਲੈ ਕੇ, 15 ਕਿਲੋਮੀਟਰ ਦਾ ਜਾਮ ਖੁਲ੍ਹਾਤਾ। ਆਹ ਸਭ ਤੋਂ ਵੱਡਾ ਬੈਰੀਕੇਡ ਮੰਨਿਆ ਜਾਂਦਾ ਸੀ, ਸਭ ਤੋਂ ਵੱਡਾ। ਇੱਧਰ ਵੇਖੋ ਸਾਡੀ ਹਾਲਤ, ਅਸੀਂ ਥੋੜ੍ਹਾ ਜਿਹਾ ਯੋਗਦਾਨ ਪਾਇਆ, ਥੋੜ੍ਹਾ ਜਿਹਾ। ਆਹ ਦੇਖ ਲਓ, ਆਹ ਪੁਲਿਸ ਖੜੀ ਆ, ਆਹ ਦੇਖ ਲਓ ਤੁਹਾਡੇ ਸਾਹਮਣੇ। ਆਹ ਦੇਖੋ, ਆਹ ਕੱਢਤਾ, ਆਹ ਸਿੰਘਾਂ ਨੇ ਕੱਢਤਾ।
ਬੋਲੇ ਸੋ ਨਿਹਾਲ।
ਆਹ ਲੈ ਗਏ, ਲੈ ਗਏ, ਦਿੱਲੀਏ ਆ ਗਏ। ਉਹ ਦਿੱਲੀਏ ਆ ਗਏ, ਤੇਰੀ ਹਿੱਕ ਤੇ ਚੜ੍ਹਨਗੇ ਜੱਟ, ਤੇਰੀ ਹਿੱਕ ਤੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਓ ਬਾਈ, ਗਲੇ ਖਰਾਬ ਹੋ ਗਏ ਸਾਡੇ। ਓ ਸ਼ੇਅਰ ਕਰੋ, ਸ਼ੇਅਰ। ਆ ਪੰਜਾਬ ਦੀ ਜਵਾਨੀ ਆਉਂਦਾ, ਇੱਕ ਹੋਰ ਬੱਬਰ ਸ਼ੇਰ ਖਿੱਚੀ। ਓਏ ਪੰਜਾਬ ਨੂੰ ਡੱਕ ਕੇ ਦਿਖਾਉਣ ਪੰਜਾਬ ਨੂੰ, ਆਹ ਆਉਂਦੇ ਜੱਟ। ਆ ਦੂਰ ਨਹੀਂ ਦਿੱਲੀ, 25 ਕਿਲੋਮੀਟਰ ਆ ਇੱਥੋਂ ਸਿਰਫ। ਓਏ ਮੋਦੀ ਸਰਕਾਰ ਦੇ ਆ ਵੇਖ ਲਓ ਟਟਪੂੰਜੀਏ ਖੜੇ, ਆਹ ਖੜੀ ਆ ਸਾਰੀ, ਇੱਕ ਤਮਾਸ਼ਾ ਦੇਖਦੇ ਪਏ ਨੇ। ਕੋਈ ਵਸ ਨਹੀਂ ਚੱਲਿਆ ਪੰਜਾਬ ਅੱਗੇ ਇਹਨਾਂ ਦਾ, ਕੋਈ ਵਸ ਨਹੀਂ ਚੱਲਿਆ। ਉਹ ਸ਼ੇਅਰ ਕਰੀ ਚੱਲੋ ਮੇਰੇ ਵੀਰੋ, ਸ਼ੇਅਰ। ਆ ਆਪਣਾ ਮਨਿੰਦਰ ਬਾਈ, ਸਵੇਰ ਦੇ 4 ਵਜੇ ਤੋਂ ਇੱਥੇ ਬੈਰੀਕੇਡ ਹਟਾਉਂਦੇ ਆ। ਹਰਜਿੰਦਰ ਵੀਰਾ ਆਪਣਾ, ਆ ਗੁਰੂ ਕੇ ਲੰਗਰ, ਉਹ ਆ ਪੰਜਾਬ ਹੈ ਸਾਡਾ, ਆ ਪੰਜਾਬ। ਉਹ ਲੰਗਰਾਂ ਦੀ ਸੇਵਾ ਨਾਲ ਦੀ ਨਾਲ ਜਾਊਗੀ। ਉਹ ਮੋਦੀਆ ਗਲਤ ਪੰਗਾ ਲੈ ਲਿਆ।
ਮੌਤ ਆਊਗੀ।
ਉਹ ਮੋਦੀਆ ਤੇਰੀ ਕਬਰ ਪੁੱਟਣ ਆ ਗਏ ਓ ਜੱਟ। ਆਓ ਜਾਂਦੇ ਬੱਬਰ ਸ਼ੇਰ ਪੰਜਾਬ ਦੇ। ਆ ਇੰਨਾ ਬੈਰੀਕੇਡ ਬਣਾਉਣ ਲੱਗਿਆ ਇਹਨਾਂ ਨੇ ਕਰੇਨਾਂ ਲਿਆਂਦੀਆਂ, ਕਰੇਨਾਂ। ਤੇ ਪੰਜਾਬ ਦੇ ਜੱਟਾਂ ਨੇ ਸਵੇਰ ਤੋਂ ਹੱਥਾਂ ਦੇ ਨਾਲ, ਹੱਥਾਂ ਦੇ ਨਾਲ ਪੱਟਿਆ, ਹੱਥਾਂ ਦੇ ਨਾਲ।
ਬਾਈ, ਇਹਦੇ 'ਚ ਕੋਈ ਮਾਣ ਨਹੀਂ, ਇਹ ਪੰਜਾਬ ਹੈ, ਪੰਜਾਬ। ਆਓ ਜਾਂਦੇ, ਆਓ ਜਾਂਦੇ। ਓ ਲਾ ਲਓ ਜ਼ੋਰ, ਓ ਲਾ ਲਓ ਜ਼ੋਰ, ਤੁਸੀਂ ਲਾ ਲਓ, ਓ ਲਾ ਲਓ ਜ਼ੋਰ। ਉਹ ਟਿੱਪਰ ਇਹਨਾਂ ਨੇ ਖਿਲਾਰੇ ਸੀ ਮਿੱਟੀ ਦੇ ਭਰ ਕੇ ਵੀ ਧੱਕਾ ਲਾ ਕੇ ਨਹੀਂ ਖਾਲੀ ਹੋਣੇ, ਉਹ ਉਹਨਾਂ ਨੂੰ ਆਪ ਹੀ ਤੋਰਨੇ ਪੈ ਗਏ। ਉਹ ਤਮਾਸ਼ਾ ਵੇਖਦੀ ਖੜੀ ਪੁਲਿਸ। ਮੋਦੀਆ ਕਰ ਲੈ ਤਿਆਰੀ ਤੇ ਮੋਦੀ ਭਗਤ ਵੀ ਕਰ ਲੈਣ ਤਿਆਰੀ, ਚੜਨਗੇ ਹਿੱਕ ਤੇ। ਆਓ ਆਉਂਦੇ ਜੱਟਾਂ ਦੇ ਜਹਾਜ਼, ਆਓ ਜਾਂਦੇ ਹੀ। ਲਾਈਨ ਵੇਖ ਲਓ ਵੀਰੋ, ਮੁਰਥਲ ਤੋਂ ਲੈ ਕੇ ਕਰਨਾਲ ਤੋਂ ਪਿੱਛੋਂ ਤੱਕ ਟਰੈਕਟਰ ਖੜਾ ਹੈ। 10,000 ਦੀ ਸੰਖਿਆ ਤੋਂ ਉੱਤੇ ਸਾਧਨ ਹੈ, 10 ਲੱਖ ਬੰਦਾ ਹੈ। ਵੀਰੇ, ਮੈਂ ਤਾਂ ਬੋਲਦਾ ਪਿਆ, ਖੁਸ਼ੀ ਹੋਈ ਸਭ ਤੋਂ ਵੱਧ ਅੱਜ ਇੱਥੇ ਖੜ੍ਹੇ ਆ ਇੱਥੇ। ਆਓ ਆਉਂਦੇ ਬੱਬਰ ਸ਼ੇਰ, ਸਾਰੀ ਰਾਤ ਸੜਕਾਂ ਤੇ ਕੱਟੀ, ਹੁਣ ਦਿੱਲੀ ਦੇ ਵਿੱਚ ਕੱਟਣਗੇ ਜਾ ਕੇ ਦਿੱਲੀ 'ਚ। ਆਓ ਆਉਂਦੀਆਂ ਗੱਡੀਆਂ, ਓ ਬੱਲੇ, ਕੱਢ ਤੇ ਧਮੱਕੜ। ਓ ਬਸ ਵੀਰੇ, ਸਾਡਾ ਹੁਣ ਲਾਈਵ ਬੰਦ ਹੋਊਗਾ, ਕਿੱਥੋਂ ਹੋਊਗਾ ਇਹ ਪਤਾ ਨਹੀਂ। ਉਹ ਸੇਵ ਸੇਵ ਹੋ ਗਿਆ।
ਕਿਸਾਨਾਂ ਦੁਆਰਾ ਇੱਥੋਂ ਕੇ ਜਿਹੜਾ ਪੱਥਰ ਪਾਸੇ ਕਰਕੇ ਇਹ ਰਾਹ ਚਲਾਉਣ ਦੀ, ਮੰਡਾਲ ਰੋਹਤਕ ਰੋਡ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਤੇ ਉਸ ਦਾ ਤੁਸੀਂ ਉਸ ਤੋਂ ਪਹਿਲਾਂ ਰੋਹਤਕ ਸਾਈਡ ਵਾਲਾ ਇਹ ਉਹ ਰੋਡ ਆ ਜਿੱਥੇ ਕਿ ਇਸ ਤੋਂ ਪਹਿਲਾਂ ਪੁਲਿਸ ਮੌਜੂਦ ਸੀ। ਪੁਲਿਸ ਵੱਲੋਂ ਕਿਸਾਨਾਂ ਦੇ ਉੱਤੇ ਇੱਥੋਂ ਅੱਥਰੂ ਗੈਸ ਜਿਹੜੇ ਕਿ ਸਿੱਟੇ ਗਏ ਆ, ਉਸ ਜਗ੍ਹਾ ਤੋਂ ਖੜ ਕੇ ਸ਼ਾਟ ਸਾਰੇ ਲੈਣ 12-12 ਸਕਿੰਟ ਦੇ ਸਾਰੇ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਆ। ਗੋਲੇ ਸਿੱਟਣ ਤੋਂ ਬਾਅਦ ਜਦੋਂ ਕਿਸਾਨ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਅੱਗੇ ਵਧੇ, ਅੱਥਰੂ ਗੈਸਾਂ ਦੀ ਪਰਵਾਹ ਨਾ ਕੀਤੀ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਆ ਲਗਾਤਾਰ ਇੱਥੋਂ ਪਿੱਛੇ ਹਟਣਾ ਪਿਆ। ਪੁਲਿਸ ਪ੍ਰਸ਼ਾਸਨ ਇੱਥੋਂ ਕਾਫੀ ਦੂਰ, ਕਿਲੋਮੀਟਰ 1.5 ਕਿਲੋਮੀਟਰ ਗਾਹਾਂ ਜਿਹੜਾ ਕੋਠੀ ਆ, ਉਸ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੀ ਇੱਕ ਟੁਕੜੀ ਜ਼ਰੂਰ ਖੜੀ ਹੋਈ ਹੈ। ਇਹ ਬੈਰੀਕੇਡ ਆ ਕਿਸਾਨਾਂ ਦੁਆਰਾ ਜਿਹੜਾ ਕਿ ਕਿੰਨੇ ਕੁ ਕਿਸਾਨ ਮੌਜੂਦ ਸੀ ਇੱਥੇ ਉਦੋਂ?
ਅਸੀਂ ਸਾਰੇ 250-300 ਬੰਦਾ ਸੀ, ਸਾਰਾ 250-300 ਬੰਦਾ ਸੀ। ਸਾਡੀਆਂ ਅੱਖਾਂ 'ਚ ਧੂੰਆਂ ਪਾਇਆ ਗਿਆ ਜ਼ਹਿਰੀਲਾ, ਕਿਹੜਾ ਅੱਖਾਂ ਨੂੰ ਸਾਡੀਆਂ ਨੂੰ ਕਿਸਾਨ ਹੋਰ ਜਾ ਸਕਦਾ ਹੈ। ਸਾਡੀਆਂ ਅੱਖਾਂ ਦੇ ਵਿੱਚ ਨਿਗਾਹ ਵੀ ਜਾ ਸਕਦੀ ਹੈ ਸਾਡੇ ਕਿਸਾਨਾਂ ਦੀ। ਕਿਹੜਾ ਇਹਨਾਂ ਨੇ ਸਾਡੇ ਕਿਸਾਨਾਂ ਨਾਲ ਜ਼ਿਆਦਾ ਧੱਕਾ ਕੀਤਾ ਜਾਵੇ, ਬਹੁਤ ਜ਼ਿਆਦਾ ਸਾਡੇ ਨਾਲ ਪਹਿਲਾਂ ਸਾਡੇ ਕਿਸਾਨਾਂ ਨਾਲ ਅਸੀਂ ਉਹਨਾਂ ਨਾਲ ਤਬਾਰ ਕਰਕੇ ਅਸੀਂ ਉਹਨਾਂ ਕਿਸਾਨਾਂ ਨੇ ਸਾਡੀਆਂ
ਇਹ ਦੇਖ ਸਕਦੇ ਹੋ ਕਿਸਾਨ ਆਗੂਆਂ ਦੁਆਰਾ ਜਿਹੜਾ ਦੱਸਿਆ ਗਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਨਾਂ ਦਾ ਰਾਹ ਰੋਕਿਆ ਗਿਆ। ਉਸ ਦੇ ਬਾਅਦ ਕਿਸਾਨਾਂ ਵੱਲੋਂ ਇਸ ਜਿਹੜੇ ਵੱਡੇ ਪੱਥਰ ਉਹਨਾਂ ਵੱਲੋਂ ਲਾਏ ਗਏ ਸਨ, ਉਹਨਾਂ ਨੂੰ ਪਾਸੇ ਕੀਤਾ ਜਾ ਰਿਹਾ ਹੈਗਾ, ਰਾਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸਾਨ ਆਗੂ, ਨੌਜਵਾਨ, ਬਜ਼ੁਰਗ ਵੱਡੀ ਗਿਣਤੀ ਦੇ ਵਿੱਚ ਇਸ ਮੰਡਾਲ ਰੋਹਤਕ ਰੋਡ ਦੇ ਉੱਤੇ ਮੌਜੂਦ ਨੇ ਇਸ ਵਕਤ।
ਇਹ ਵੱਡੇ ਵੱਡੇ ਪੱਥਰ ਆ ਜਿਹੜੇ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਇੱਥੇ ਲਿਆਂਦੇ ਗਏ ਸੀਗੇ, ਜਿਸ ਨੂੰ ਕਿਸਾਨਾਂ ਦੁਆਰਾ ਹਟਾ ਕੇ ਹੁਣ ਇੱਥੋਂ ਰਾਹ ਚਲਾਇਆ ਜਾ ਰਿਹਾ। ਜਦ ਕਿ ਇਹ ਰਾਹ ਆਵਾਜਾਈ ਚੱਲਦੀ ਆ ਤਾਂ ਇਸ ਦੇ ਪਿੱਛੇ ਕਈ ਕਿਲੋਮੀਟਰ ਦੇ ਜਿਹੜੇ ਕਿ ਫਾਸਲੇ ਖੜੇ ਹੋਏ ਆ ਕਿਸਾਨਾਂ ਦੇ, ਟ੍ਰੈਫਿਕ ਜਾਮ ਆਗਾ, ਉਹ ਟ੍ਰੈਫਿਕ ਨੂੰ ਇੱਥੋਂ ਲੰਘਾਇਆ ਜਾਵੇਗਾ। ਉੱਥੇ ਸਮੁੱਚਾ ਕਿਸਾਨ ਭਾਈਚਾਰਾ ਤੇ ਬਾਕੀ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਚੁੱਕੇ ਨੇ ਰਾਹ ਸਾਫ਼ ਕਰਨ ਵਾਸਤੇ। ਤੇ ਦੂਸਰਾ ਵੱਡੀ ਸਾਈਡ ਵੀ ਤੁਹਾਨੂੰ ਦਿਖਾ ਰਹੇ ਆਂਗੇ, ਦੂਸਰੀ ਸਾਈਡ ਵੀ। ਇਹ ਰਾਹ ਸਾਫ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈਗਾ ਪੁਲਿਸ ਪ੍ਰਸ਼ਾਸਨ ਦੁਆਰਾ। ਇਹ ਜਾਮ ਕੀਤਾ ਗਿਆ ਸੀਗਾ ਪੁਲ ਦੇ ਉੱਤੋਂ। ਪੁਲ ਦੇ ਉੱਤੋਂ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਥੇ ਪੁਲਿਸ ਪ੍ਰਸ਼ਾਸਨ ਸੀਗਾ ਜਿਨ੍ਹਾਂ ਨੇ ਕਿਸਾਨਾਂ ਦੇ ਅਥਰੂ ਗੈਸ ਚਲਾਇਆ ਤੇ ਲਾਠੀਚਾਰਜ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਹੁਣ ਇਸ ਤੋਂ ਇਲਾਵਾ ਜਿਹੜਾ ਕਿ ਟਰੱਕ ਨੂੰ ਪਾਸੇ ਕਰਕੇ, ਟਰੱਕ ਨੂੰ ਪਾਸੇ ਕਰਕੇ ਇਹ ਰਾਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹਰਿਆਣੇ ਦੇ ਵਿੱਚ ਮੰਡਾਲ ਰੋਹਤਕ ਰੋਡ ਆ ਇਹ, ਜਿਸ ਦੇ ਉੱਤੇ ਜਦੋਂ ਅਸੀਂ ਪਹੁੰਚੇ ਤਾਂ ਇੱਥੇ ਉਦੋਂ ਅਥਰੂ ਗੈਸ ਦੀ ਵਰਤੋਂ ਕੀਤੀ ਜਾ ਰਹੀ ਸੀਗੀ। ਵੱਡੀ ਗਿਣਤੀ ਦੇ ਵਿੱਚ ਵੱਡੀ ਰਾਹ ਬਣਾ ਕੇ ਉਹਨੂੰ ਅੱਗੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਤਾਂ ਜੋ ਕਿਸਾਨ ਇੱਥੋਂ ਲੰਘ ਸਕਣ। ਜਦੋਂ ਅਸੀਂ ਇੱਥੇ ਪਹੁੰਚੇ ਆਂਗੇ, ਉਦੋਂ ਇੱਥੇ ਅਥਰੂ ਗੈਸ ਦੀ ਵਰਤੋਂ ਕੀਤੀ ਜਾ ਰਹੀ ਸੀ ਕਿਸਾਨਾਂ ਦੇ ਉੱਤੇ। ਕਿਸਾਨਾਂ ਨੂੰ ਪਿੱਛੇ ਖਦੇੜਿਆ ਜਾ ਰਿਹਾ ਸੀ, ਪਰ ਕਿਸਾਨਾਂ ਦੇ ਵਿੱਚ ਇੱਕਦਮ ਉਹ ਜੋਸ਼, ਉਹ ਰੋਹ ਆਇਆ ਤਾਂ ਕਿਸਾਨਾਂ ਦੁਆਰਾ ਅੱਗੇ ਹੋ ਕੇ ਇਹਨਾਂ ਦਾ ਜਿਹੜਾ ਕਿ ਉੱਤੇ ਹੱਲਾ ਬੋਲਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੂੰ ਭੱਜਣ ਲਈ ਪਿੱਛੇ ਮਜਬੂਰ ਹੋਣਾ ਪਿਆ। ਤੇ ਇਹ ਵੀ ਸ਼ਾਇਦ ਉਹ ਅਥਰੂ ਗੈਸ ਦਾ ਹੀ ਹਿੱਸਾ ਗੇ ਜਿਹੜੇ ਕਿ ਕਿਸਾਨਾਂ ਦੇ ਸੁੱਟੇ ਗਏ ਸੀਗੇ।
ਮੋਰਚਾ ਫਤਿਹ ਕਰ ਲਿਆ ਹੈ। ਹੁਣ ਅਗਾਂਹ ਨੂੰ ਵੱਧ ਰਹੇ ਨੇ ਪੰਜਾਬ ਦੇ ਕਿਸਾਨ, ਹਰਿਆਣੇ ਦੇ ਕਿਸਾਨ। ਉਹ ਦੇਖੋ, ਉਹ ਦੇਖੋ, ਟਿੱਪਰ ਲਾ ਕੇ ਪਿਛਲੇ ਪਾਸੇ ਲੁਕੀ ਫਿਰਦੀ ਹੈ। ਜੇਕਰ ਤੁਸੀਂ ਲੋਕਤਾਂਤਰਿਕ ਦੇਸ਼ 'ਚ ਆਪਣੇ ਹੱਕ ਲੈਣੇ ਨੇ ਤਾਂ ਤੁਹਾਨੂੰ ਇਹ ਸਾਰਾ ਝੱਲਣਾ ਪਵੇਗਾ, ਤੁਹਾਨੂੰ ਇਹ ਸਾਰਾ ਝੱਲਣਾ ਪਵੇਗਾ। ਤਸਵੀਰਾਂ ਇਤਿਹਾਸਕ ਨੇ ਇੱਕ ਲੋਕਤਾਂਤਰਿਕ ਦੇਸ਼ ਦੀਆਂ। ਜੇਕਰ ਕਿਸੇ ਕਾਨੂੰਨ ਦਾ ਤੁਸੀਂ ਵਿਰੋਧ ਕਰਦੇ ਹੋ ਤਾਂ ਤੁਹਾਡੀ ਐਵੇਂ ਕੁੱਟਮਾਰ ਹੋਏਗੀ। ਇਹ ਲੋਕਤਾਂਤਰਿਕ ਦੇਸ਼ ਦੀਆਂ ਤਸਵੀਰਾਂ, ਮੋਦੀ ਸਰਕਾਰ ਦੀਆਂ ਤਸਵੀਰਾਂ।
ਸੋ ਲਗਾਤਾਰ ਕਿਸਾਨ ਦਿੱਲੀ ਵੱਲ ਕੂਚ ਕਰਨ ਦੇ ਲਈ।
ਆ ਗੁਰੂ ਕੀ ਫੌਜ ਵੀ ਮੌਜੂਦ ਹੈ, ਹੱਥਾਂ 'ਚ ਕਿਰਪਾਨਾਂ, ਗੁਰੂ ਕੀ ਫੌਜ।
ਕਿਸਾਨ ਯਕੀਨ ਮੰਨੋ ਹਜ਼ਾਰਾਂ ਦੀ ਗਿਣਤੀ 'ਚ ਨੇ, ਜਿੰਨੇ ਕੁ ਲੜ ਰਹੇ ਨੇ ਇਹ ਤੋਂ ਕਈ ਗੁਣਾ ਪਿੱਛੇ ਵੀ ਖਲੋਤੇ ਨੇ। ਆ ਕਾਫਲੇ ਦਾ ਕਾਫਲਾ ਗਾਂਹ ਨੂੰ ਵੱਧ ਰਿਹਾ ਹੈ।